ਕਦੇ ਅਗਰ ਤੁਹਾਨੂੰ ਕਿਸੇ ਤੋਂ ਦੂਰ ਜਾਣ ਤੇ ਏਦਾ ਰੋਣਾ ਜਿਹਾ ਆਵੇ ਨਾ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰ ਲਿਆ ਕਰੋ। ਤੁਹਾਨੂੰ ਪਤਾ, ਜਦ ਮੈਂ ਕੈਨੇਡਾ ਆਈ ਹੈ ਨਾ, ਮੇਰੀ ਸਾਰੀ ਫੈਮਿਲੀ ਰੋ ਰਹੀ ਸੀ, ਬਟ ਮੈਂ ਨਹੀਂ ਰੋਈ। ਪਤਾ ਕਿਉਂ? ਅੱਜ ਕੱਲ੍ਹ ਤਾਂ ਫਿਰ ਵੀ ਫੋਨਾਂ ਤੇ ਮੋਬਾਈਲਾਂ ਦਾ ਜ਼ਮਾਨਾ ਆ, ਹੈ ਨਾ? ਤੇ ਬਾਬਾ ਜੀ ਨੇ ਖੁਦ ਆਪਣੇ ਜਿਗਰ ਦੇ ਟੁਕੜਿਆਂ ਨੂੰ ਸ਼ਹੀਦ ਹੋਣ ਲਈ ਭੇਜਤਾ। ਕਿੰਨਾ ਵੱਡਾ ਜਿਗਰਾ! ਫਿਰ ਇੱਥੇ ਆਪਾਂ ਇਦਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਆਪਣੇ ਬੱਚਿਆਂ ਨਾਲ, ਆਪਣੇ ਪਿਤਾ ਨਾਲ ਪ੍ਰੇਮ ਨਹੀਂ ਸੀ? ਪ੍ਰੇਮ ਸੀ, ਤਾਂ ਹੀ ਉਹਨਾਂ ਨੇ ਭੇਜਿਆ। ਮੋਹ ਨਹੀਂ ਸੀ? ਮੋਹ ਤੇ ਪ੍ਰੇਮ 'ਚ ਬਹੁਤ ਅੰਤਰ ਹੁੰਦਾ ਆ। ਪ੍ਰੇਮ 'ਚ ਆਪਾਂ ਬੰਦੇ ਨੂੰ ਹਮੇਸ਼ਾ ਆਪਣੇ ਅੰਗ ਸੰਗ ਪਾਉਂਦੇ ਆ, ਤੇ ਫਿਰ ਦੂਰ ਜਾਣ ਤੇ ਰੋਣ ਦਾ ਤਾਂ ਸਵਾਲ ਹੀ ਨਹੀਂ ਉੱਠਦਾ ਨਾ। ਸੋ ਉਹਨਾਂ ਨੇ ਕਦੇ ਵੀ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਆਪਣਾ ਨਹੀਂ ਕਿਹਾ। ਉਹਨਾਂ ਨੇ ਹਮੇਸ਼ਾ ਕਿਹਾ ਕਿ ਉਹ ਪਰਮਾਤਮਾ ਦੇ ਸੀ ਤੇ ਪਰਮਾਤਮਾ ਨੇ ਆਪਣੇ ਕੋਲ ਬੁਲਾ ਲਏ। ਸੋ ਇਹ 'ਚ ਰੋਣਾ ਕਾਹਦਾ? ਕਿਉਂਕਿ ਜੇ ਆਪਾਂ ਕਹਿੰਦੇ ਹਾਂ ਕਿ ਮੇਰੇ ਸੀ, ਤਾਂ ਇਹ ਅਹੰਕਾਰ ਹੁੰਦਾ ਆ। ਉਸ ਪਰਮਾਤਮਾ ਦੇ ਸੀ, ਉਹਨੇ ਬੁਲਾ ਲਿਆ ਤੇ ਉਹ ਚਲੇ ਗਏ। ਸੋ ਮੈਂ ਪਰਸਨਲੀ ਕੀ ਬਿਲੀਵ ਕਰਦੀ ਹਾਂ, ਇਸ ਪੂਰੀ ਦੁਨੀਆ ਵਿੱਚ ਪਿਆਰ ਐਗਜ਼ਿਸਟ ਹੀ ਨਹੀਂ ਕਰਦਾ। ਪ੍ਰੇਮ ਤਾਂ ਸਿਰਫ ਇੱਕ ਹੀ ਜਣਾ ਕਰਦਾ ਆ, ਉਹ ਆ ਪਰਮਾਤਮਾ। ਕਿਉਂਕਿ ਮੋਹ 'ਚ ਆਪਾਂ ਇਨਸਾਨ ਨੂੰ ਬੰਨ੍ਹ ਕੇ ਰੱਖਣਾ ਚਾਹੁੰਦੇ ਆ ਤੇ ਪ੍ਰੇਮ 'ਚ ਆਪਾਂ ਇਨਸਾਨ ਨੂੰ ਫਰੀਡਮ ਦੇ ਦਿੰਦੇ ਆ।